ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਮੂਲ ਮੰਤਰ ਬਾਰੇ। ਜਿਹੜੇ ਵੀ ਭੈਣ ਭਰਾ ਬਹੁਤ ਜ਼ਿਆਦਾ ਦੁਖੀ ਨੇ ਆਪਣੇ ਜੀਵਨ ਵਿੱਚ, ਚਿੰਤਾਵਾਂ ਵਿੱਚ ਘਿਰੇ ਨੇ, ਬਿਮਾਰੀਆਂ ਨਾਲ ਘਿਰੇ ਨੇ, ਗਰੀਬੀ ਜਾਂ ਪਰਿਵਾਰਿਕ ਕਲੇਸ਼ਾਂ ਨਾਲ ਜੂਝ ਰਹੇ ਹਨ, ਉਹ ਜੇ ਮੂਲ ਮੰਤਰ ਦਾ ਆਸਰਾ ਲੈਣ ਤਾਂ ਉਹਨਾਂ ਦੇ ਸਾਰੇ ਦੁੱਖ ਖਤਮ ਹੋ ਸਕਦੇ ਹਨ। ਜੇਕਰ ਤੁਸੀਂ ਦੁਸਹਿਰੇ ਵਾਲੇ ਦਿਨ ਉੱਠ ਕੇ ਮੂਲ ਮੰਤਰ ਦਾ ਜਾਪ ਰੋਜ਼ਾਨਾ ਦੀ ਤਰ੍ਹਾਂ ਭਾਵੇਂ ਤੁਸੀਂ ਇੱਕ ਸੌ ਅੱਠ ਮਾਲਾ ਦਾ ਜਾਪ ਕਰਦੇ ਹੋ, ਤਾਂ ਤੁਸੀਂ ਦੁਸਹਿਰੇ ਵਾਲੇ ਦਿਨ ਉੱਠ ਕੇ ਅੱਧਾ ਘੰਟਾ ਮੂਲ ਮੰਤਰ ਦਾ ਜਾਪ ਕਰਨਾ। ਇੱਥੇ ਕੋਈ ਵਹਿਮ ਭਰਮ ਨਹੀਂ ਹੈਗਾ। ਆਪਾਂ ਸਿਰਫ ਜਿਸ ਤਰ੍ਹਾਂ ਕਿ ਲੋਕ ਖੁਸ਼ੀ ਖਸਾਈ ਮਨਾਉਂਦੇ ਤਿਉਹਾਰਾਂ ਦੀ, ਆਪਾਂ ਆਪਣੀ ਬਾਣੀ ਦੀ ਖੁਸ਼ੀ ਖਸਾਈ ਮਨਾਉਣੀ ਹੈ। ਆਪਾਂ ਸਿਰਫ ਆਪਣਾ ਨੇਮ ਵਧਾਉਣਾ ਹੈ। ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਉਸ ਦਿਨ ਜੇਕਰ ਇੱਕ ਸੌ ਅੱਠ ਇੱਕ ਸੌ ਅੱਠ ਵਾਰ ਮੂਲ ਮੰਤਰ ਦਾ ਜਾਪ ਕਰਦੇ ਹੋ, ਤਾਂ ਉੱਥੇ ਤੁਸੀਂ ਦੋ ਮਾਲਾ ਹੋਰ ਮੂਲ ਮੰਤਰ ਦੇ ਜਾਪ ਦੀਆਂ ਕਰ ਦੇਣੀਆਂ ਕਿ ਵਾਹਿਗੁਰੂ ਜੀ ਮੇਰੇ ਦੁੱਖਾਂ ਨੂੰ ਕੱਟਣਾ, ਮੇਰੀਆਂ ਚਿੰਤਾਵਾਂ ਨੂੰ ਕੱਟਣਾ। ਇਹ ਸਿਰਫ ਇੱਕ ਸ਼ਬਦ ਜਾਂ ਮੰਤਰ ਨਹੀਂ, ਸਗੋਂ ਪੂਰੇ ਰੱਬ ਦਾ ਸਰੂਪ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਡੀਆਂ ਮਿਹਨਤਾਂ ਬੇਅਸਰ ਹੋ ਗਈਆਂ, ਬੱਚਿਆਂ ਨੂੰ ਕਲਯੁਗ ਦੀ ਮਾਰ ਨੇ ਮਾਰ ਲਿਆ, ਬੁਰੀਆਂ ਸੰਗਤਾਂ ਨੇ ਮਾਰਿਆ ਅਤੇ ਨਸ਼ਿਆਂ ਦਾ ਖਤਰਾ ਘੇਰ ਰਿਹਾ ਹੈ। ਪਰ ਜਦੋਂ ਅਸੀਂ ਮੂਲ ਮੰਤਰ ਦਾ ਜਾਪ ਵਿਸ਼ਵਾਸ ਨਾਲ ਕਰਦੇ ਹਾਂ ਨਾ, ਤਾਂ ਗੁਰੂ ਦੀ ਕਿਰਪਾ ਨਾਲ ਸਾਡਾ ਘਰ ਪਰਿਵਾਰ ਸੁਰੱਖਿਅਤ ਹੋ ਜਾਂਦਾ। ਕਈ ਭੈਣ ਭਰਾਵਾਂ ਨੇ ਦੇਖਣਾ ਕਿ ਮੈਸੇਜ ਬੜੇ ਇੱਧਰ ਉੱਧਰ ਦੇ ਕਰਨੇ ਨੇ ਕਿ ਦੁਸਹਿਰਾ ਤਾਂ ਸਾਡਾ ਤਿਉਹਾਰ ਹੀ ਨਹੀਂ। ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਦੁਸਹਿਰਾ ਮਨਾਉਣਾ, ਸਿਰਫ ਤੇ ਸਿਰਫ ਤੁਸੀਂ ਦੁਨੀਆ ਨੇ ਦੁਸਹਿਰਾ ਮਨਾਉਣਾ ਤੇ ਤੁਸੀਂ ਸਿਰਫ ਆਪਣੇ ਨੇਮ ਵਧਾਉਣਾ ਉਸ ਦਿਨ। ਇਸ ਲਈ ਭੈਣ ਭਰਾ ਜੀ, ਦੂਜੇ ਵਾਲੇ ਦਿਨ ਸਵੇਰੇ ਸੁੱਚੇ ਮਨ ਤੇ ਸੁੱਧ ਨਾਲ ਜਲ ਨਾਲ ਇਸ਼ਨਾਨ ਕਰਕੇ ਘਰ ਦੇ ਕਿਸੇ ਵੀ ਪਵਿੱਤਰ ਸਥਾਨ ਤੇ ਬੈਠੋ ਅਤੇ ਇਕਾਗਰਤਾ ਨਾਲ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰੋ। ਜਾਂ ਫਿਰ ਤੁਸੀਂ ਜਿੱਥੇ ਵੀ ਬੈਠ ਕੇ ਮੂਲ ਮੰਤਰ ਦਾ ਜਾਪ ਕਰਦੇ ਹੋ, ਤਾਂ ਉੱਥੇ ਬੈਠ ਕੇ ਤੁਸੀਂ ਦੁਸਹਿਰੇ ਵਾਲੇ ਦਿਨ ਵੱਧ ਤੋਂ ਵੱਧ ਮੂਲ ਮੰਤਰ ਦਾ ਜਾਪ ਕਰਨਾ। ਆਪਾਂ ਅੱਜ ਤੁਹਾਡੇ ਨਾਲ ਇੱਕ ਇਤਿਹਾਸਿਕ ਸਾਖੀ ਵੀ ਸਾਂਝੀ ਕਰਾਂਗੇ, ਜਿਸ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਮੂਲ ਮੰਤਰ ਦੇ ਵਿੱਚ ਕਿੰਨੀ ਕੁ ਤਾਕਤ ਹੈ। ਮੂਲ ਮੰਤਰ ਬੱਚਿਆਂ ਨੂੰ ਕਲਯੁਗ ਦੀ ਮਾਰ ਤੋਂ ਬਚਾਉਂਦਾ ਹੈ, ਝਗੜੇ ਖਤਮ ਕਰਦਾ, ਚਿੰਤਾ ਦੀ ਥਾਂ ਚੈਨ ਆਉਂਦਾ, ਘਰ ਦੇ ਵਿੱਚੋਂ ਬਿਮਾਰੀਆਂ ਖਤਮ ਕਰਦਾ। ਮੂਲ ਮੰਤਰ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜੇਕਰ ਕੋਈ ਵੀ ਭੈਣ ਭਰਾ ਪੂਰੇ ਮਨ ਅਤੇ ਵਿਸ਼ਵਾਸ ਦੇ ਨਾਲ ਮੂਲ ਮੰਤਰ ਦਾ ਜਾਪ ਕਰੇ ਨਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਜੇਕਰ ਆਪਣੀ ਜ਼ਿੰਦਗੀ 'ਚ ਬਦਲਾਵ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਜਿਹੜੇ ਤਿਉਹਾਰਾਂ ਨੂੰ ਗੁਰਬਾਣੀ ਦੇ ਨਾਲ ਮਨਾਉਣਾ ਸ਼ੁਰੂ ਕਰ ਦਵੋ ਨਾ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਬਦਲਾਵ ਆਵੇਗਾ। ਹੁਣ ਆਪਾਂ ਤੁਹਾਡੇ ਨਾਲ ਸਾਖੀ ਸਾਂਝੀ ਕਰਦੇ ਹਾਂ। ਕਹਿੰਦੇ ਗੁਰੂ ਨਾਨਕ ਦੇਵ ਜੀ ਪੰਜਾਬ ਦੇ ਇੱਕ ਨਿੱਕੇ ਜਿਹੇ ਗੁਆਂਢ ਵਿੱਚ ਰਹਿੰਦੇ ਸਨ। ਉੱਥੇ ਇੱਕ ਨੌਜਵਾਨ ਸਿੱਖ ਭਾਈ ਲੱਦਾ ਸੀ। ਭਾਈ ਲੱਦਾ ਗੁਰੂ ਜੀ ਦਾ ਪਰਮ ਭਗਤ ਸੀ। ਉਹ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਇਸ਼ਨਾਨ ਕਰਕੇ ਗੁਰੂ ਦੇ ਚਰਨਾਂ ਵਿੱਚ ਬੈਠਦਾ ਤੇ ਗੁਰਬਾਣੀ ਸੁਣਦਾ। ਗੁਰੂ ਜੀ ਨੇ ਉਸ ਨੂੰ ਮੂਲ ਮੰਤਰ ਦਾ ਜਾਪ ਕਰਨ ਦਾ ਹੁਕਮ ਦਿੱਤਾ। ਮੂਲ ਮੰਤਰ ਕਿਹੜਾ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਭਾਈ ਲੱਦਾ ਇਸ ਨੂੰ ਹਰ ਵੇਲੇ ਜਪਦਾ, ਪਰ ਉਸ ਦੇ ਮਨ ਵਿੱਚ ਇੱਕ ਸ਼ੱਕ ਜਿਹਾ ਰਹਿੰਦਾ ਸੀ ਕਿ ਇਹ ਮੰਤਰ ਕਿੰਨੀ ਕੁ ਤਾਕਤ ਰੱਖਦਾ ਹੈ। ਉਹ ਸੋਚਦਾ, ਪਰਮਾਤਮਾ ਨੂੰ ਤਾਂ ਕਰੋੜਾਂ ਭਗਤ ਜਪਦੇ ਨੇ, ਮੇਰਾ ਇੱਕ ਜਾਪ ਕੀ ਮੈਨੂੰ ਕਰੇਗਾ? ਗੁਰੂ ਜੀ ਨੂੰ ਉਸ ਦੇ ਮਨ ਦੀ ਗੱਲ ਦਾ ਪਤਾ ਲੱਗ ਗਈ। ਇੱਕ ਦਿਨ ਗੁਰੂ ਜੀ ਨੇ ਉਸ ਨੂੰ ਬੁਲਾਇਆ ਤੇ ਫਰਮਾਇਆ, ਲੱਦੇ, ਤੇਰੇ ਮਨ ਵਿੱਚ ਸ਼ੱਕ ਹੈ। ਜਿੰਨਾ ਚਿਰ ਇਹ ਸ਼ੱਕ ਨਹੀਂ ਨਿਕਲਦਾ, ਓਨਾ ਚਿਰ ਤੈਨੂੰ ਉਹਨਾਂ ਮੂਲ ਮੰਤਰ ਦੀ ਤਾਕਤ ਦਾ ਫਲ ਨਹੀਂ ਮਿਲੇਗਾ ਜਿੰਨਾ ਤੈਨੂੰ ਮਿਲਣਾ ਚਾਹੀਦਾ। ਤੇਰਾ ਇਹ ਸ਼ੱਕ ਕੱਢਣਾ ਪਵੇਗਾ। ਇੱਕ ਵਾਰ ਇਸ ਮੂਲ ਮੰਤਰ ਦੀ ਤਾਕਤ ਨੂੰ ਆਪਣੀਆਂ ਅੱਖਾਂ ਨਾਲ ਵੇਖ, ਪਰ ਯਾਦ ਰੱਖ, ਇਹ ਤਾਕਤ ਨਾਮ ਵਿੱਚ ਹੈ, ਨਾ ਕਿ ਤੇਰੇ ਹੰਕਾਰ ਵਿੱਚ। ਭਾਈ ਲੱਦਾ ਨੇ ਤਾਂ ਹਾਂ ਕਹਿ ਦਿੱਤੀ। ਗੁਰੂ ਜੀ ਨੇ ਉਸ ਨੂੰ ਇੱਕ ਲੰਮੀ ਯਾਤਰਾ ਤੇ ਭੇਜਣ ਦਾ ਫੈਸਲਾ ਕੀਤਾ। ਭਾਈ ਲੱਦਾ ਜੀ ਉੱਤਰ ਵੱਲ ਨੂੰ ਗਏ ਤੇ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਰਾਹ ਦੇ ਵਿੱਚ ਇੱਕ ਡਾਕੂਆਂ ਵਾਲੀ ਥਾਂ ਵੀ ਤੈਨੂੰ ਜ਼ਰੂਰ ਮਿਲੇਗੀ, ਜਿੱਥੇ ਤੇਰੀ ਪਰਖ ਹੋਵੇਗੀ। ਹਰ ਪਲ ਤੂੰ ਮੂਲ ਮੰਤਰ ਦਾ ਜਾਪ ਕਰੇਗਾ, ਕਿਸੇ ਵੀ ਟਾਈਮ ਤੂੰ ਮੂਲ ਮੰਤਰ ਦਾ ਜਾਪ ਨਹੀਂ ਛੱਡੇਗਾ। ਭਾਈ ਲੱਦਾ ਜੀ ਨੇ ਗੁਰੂ ਦੇ ਸਾਰੇ ਹੁਕਮਾਂ ਨੂੰ ਮੰਨ ਲਿਆ ਤੇ ਮੂਲ ਮੰਤਰ ਦੇ ਵਿੱਚ ਤੂੰ ਪੂਰਾ ਵਿਸ਼ਵਾਸ ਰੱਖੇਗਾ। ਜੇ ਤੂੰ ਨਾਮ ਵਿੱਚ ਵਿਸ਼ਵਾਸ ਰੱਖੇਗਾ ਤਾਂ ਵਾਹਿਗੁਰੂ ਜੀ ਤੈਨੂੰ ਹਰ ਇੱਕ ਮਾੜੀ ਘੜੀ ਤੋਂ ਬਚਾ ਕੇ ਰੱਖਣਗੇ ਤੇ ਤੇਰੀ ਰੱਖਿਆ ਕਰਨਗੇ। ਭਾਈ ਲੱਦਾ ਨੇ ਗੁਰੂ ਜੀ ਦੇ ਹੁਕਮ ਮੰਨਿਆ ਤੇ ਰਵਾਨਾ ਹੋ ਗਿਆ। ਉਹ ਇੱਕ ਲੰਮੇ ਜੰਗਲੀ ਰਾਹ ਤੇ ਚੱਲ ਪਿਆ, ਜਿੱਥੇ ਚਾਰੇ ਪਾਸੇ ਗਹਿਰੇ ਗਹਿਰੇ ਰੁੱਖ, ਜੰਗਲੀ ਜਾਨਵਰ ਘੁੰਮਦੇ ਅਤੇ ਡਾਕੂ ਲੁਕੇ ਹੋਏ ਸਨ। ਰਾਹ ਵਿੱਚ ਉਸਨੇ ਦੇਖਿਆ ਕਿ ਗੁਰੂ ਜੀ ਦੀ ਸਿੱਖਿਆ ਯਾਦ ਰੱਖੀ। ਹਰ ਸਾਹ ਨਾਲ ਉਸਨੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਹੇ ਵਾਹਿਗੁਰੂ, ਤੂੰ ਅਕਾਲ ਮੂਰਤ ਹੈ, ਅਜੂਨੀ ਸੈਭੰ ਹੈ, ਗੁਰ ਪ੍ਰਸਾਦ ਹੈ। ਇਹ ਸਭ ਕੁਝ ਕਹਿੰਦਾ ਉਹ ਅੱਗੇ ਸ਼ਾਂਤੀ ਦੇ ਨਾਲ ਵੱਧਦਾ ਗਿਆ। ਉਹ ਰਾਹ ਵਿੱਚ ਮਿਲੇ ਭਗਤਾਂ ਨਾਲ ਗੱਲਾਂ ਵੀ ਕਰਦਾ, ਉਹਨਾਂ ਨੂੰ ਮੂਲ ਮੰਤਰ ਦੀ ਮਹੱਤਤਾ ਵੀ ਸੁਣਾਉਂਦਾ। ਇੱਕ ਬੁੱਢੇ ਭਗਤ ਨੇ ਉਸ ਨੂੰ ਕਿਹਾ, ਪੁੱਤਰ, ਇਹ ਮੰਤਰ ਸਿਰਫ ਬੋਲਣ ਲਈ ਨਹੀਂ, ਇਹ ਜੀਵਨ ਦਾ ਰੁੜ ਹੈ। ਇਸ ਨਾਲ ਪੁਰਖ ਨਿਰਭਉ ਬਣ ਜਾਂਦੇ ਹਨ, ਨਿਰਵੈਰ ਬਣ ਜਾਂਦੇ ਹਨ। ਭਾਈ ਲੱਦਾ ਨੇ ਹੱਸ ਕੇ ਕਿਹਾ ਕਿ ਮੈਂ ਤਾਂ ਇਸ ਦੀ ਤਾਕਤ ਵੇਖਣ ਲਈ ਹੀ ਇੱਥੇ ਆਇਆ ਹਾਂ। ਪਰ ਤੀਜੇ ਦਿਨ ਜੰਗਲ ਜਿਹੜਾ ਸੀ ਹੋਰ ਡੂੰਘਾ ਹੋ ਗਿਆ। ਰਾਤ ਨੂੰ ਚੰਨ ਦੀ ਰੋਸ਼ਨੀ ਵੀ ਹੁਣ ਦਿਖਣੋਂ ਬੰਦ ਹੋ ਗਈ। ਭਾਈ ਲੱਦਾ ਨੇ ਇੱਕ ਰੁੱਖ ਥੱਲੇ ਅੱਖ ਲਾ ਲਈ। ਉਹ ਥੱਕ ਗਿਆ ਸੀ, ਪਰ ਨਾਮ ਜਪਣਾ ਨਹੀਂ ਛੱਡਿਆ। ਉਸਨੇ ਸੁੱਤੇ ਪਏ ਵੀ ਉਹਦੇ ਮਨ ਦੇ ਵਿੱਚ ਮੂਲ ਮੰਤਰ ਦਾ ਜਾਪ ਚੱਲਦਾ ਰਿਹਾ। ਉਸਨੇ ਆਪਣੇ ਮੂੰਹ ਵਿੱਚ ਹੌਲੀ ਹੌਲੀ ਜਾਪ ਚਲਾਉਂਦੇ ਰਹਿਣਾ। ਰਾਤ ਨੂੰ ਅਚਾਨਕ ਇੱਕ ਡਾਕੂ ਦਾ ਦਲ ਉਹਦੇ ਅੱਗੇ ਆ ਗਿਆ। ਉਹਨਾਂ ਨੇ ਸਰਦਾਰ ਨੂੰ, ਜਿਹੜਾ ਉਹਨਾਂ ਦਾ ਸਰਦਾਰ ਸੀ, ਉਹਨੂੰ ਕਾਲਾ ਖੰਜਰ ਕਿਹਾ ਕਰਦੇ ਸਨ। ਇੱਕ ਭਿਆਨਕ ਡਾਕੂ ਜੋ ਰਾਹੀਗੀਰਾਂ ਨੂੰ ਲੁੱਟ ਲੈਂਦੇ ਸਨ ਅਤੇ ਕਈ ਵਾਰ ਮਾਰ ਵੀ ਦਿੰਦੇ ਸਨ। ਉਹਨਾਂ ਨੇ ਭਾਈ ਲੱਦੇ ਨੂੰ ਵੇਖਿਆ ਤੇ ਹੱਸਦਿਆਂ ਹੋਇਆਂ ਕਿਹਾ ਕਿ ਓਏ ਫਕੀਰਾ, ਤੇਰੀ ਜੇਬ ਖਾਲੀ ਹੋਵੇਗੀ, ਪਰ ਤੇਰਾ ਗਲਾ ਗਲੋਂਦ ਲਈਗਾ। ਚੁੱਪ ਰਹਿ, ਨਾ ਕਿ ਕੋਈ ਗੱਲ ਕਰੀਂ, ਕਿਉਂਕਿ ਤੇਰਾ ਗਲਾ ਜਦੋਂ ਦੇ ਅਸੀਂ ਆਏ ਆ ਰੌਲਾ ਹੀ ਪਾਈ ਜਾਂਦਾ। ਅੱਜ ਤੈਨੂੰ ਅਸੀਂ ਨੇ ਮਾਰ ਮੁਕਾਉਣਾ ਜੇਕਰ ਤੂੰ ਬੋਲਣੋਂ ਨਾ ਹਟਿਆ। ਭਾਈ ਲੱਦਾ ਡਰ ਗਿਆ। ਡਾਕੂਆਂ ਨੇ ਉਸ ਨੂੰ ਰੱਸੀ ਨਾਲ ਬੰਨ੍ਹ ਲਿਆ ਅਤੇ ਆਪਣੇ ਡੇਰੇ ਵੱਲ ਖਿੱਚ ਕੇ ਲੈ ਗਏ। ਡੇਰੇ ਵਿੱਚ ਅੱਗ ਚੱਲ ਰਹੀ ਸੀ ਅਤੇ ਕਾਲਾ ਖੰਜਰ, ਜੋ ਡਾਕੂਆਂ ਦਾ ਸਰਦਾਰ ਸੀ, ਆਪਣੇ ਅੰਗ ਚੀਰ ਕੇ ਬੈਠਾ ਸੀ। ਉਸਨੇ ਭਾਈ ਲੱਦੇ ਨੂੰ ਵੇਖ ਕੇ ਪੁੱਛਿਆ, ਕੌਣ ਹੈ ਤੂੰ, ਕੀ ਲਿਆਂਦਾ ਹੈ? ਭਾਈ ਲੱਦਾ ਨੇ ਡਰਦੇ ਹੋਏ ਕਿਹਾ, ਮੈਂ ਗੁਰੂ ਨਾਨਕ ਜੀ ਦਾ ਸਿੱਸ ਹਾਂ, ਮੇਰੇ ਕੋਲੇ ਕੁਝ ਨਹੀਂ, ਸਿਰਫ ਮੇਰੇ ਕੋਲੇ ਵਾਹਿਗੁਰੂ ਜੀ ਦਾ ਨਾਮ ਹੈ, ਮੇਰੇ ਕੋਲੇ ਮੂਲ ਮੰਤਰ ਦਾ ਜਾਪ ਹੈ। ਡਾਕੂ ਹੱਸ ਪਿਆ ਅਤੇ ਫਰਮਾਇਆ, ਨਾਮ ਇਹ ਕੀ ਚੀਜ਼ ਹੈ? ਇੱਥੇ ਨਾਮ ਨਾਲ ਕੋਈ ਕੁਝ ਨਹੀਂ ਹੁੰਦਾ, ਤੂੰ ਨਾਮ ਨਾਲ ਨਹੀਂ ਬਚੇਗਾ, ਤੇਰਾ ਨਾਮ ਜਪ, ਪਰ ਅਸੀਂ ਤੈਨੂੰ ਸਵੇਰ ਤੱਕ ਮਾਰ ਦੇਵਾਂਗੇ। ਭਾਈ ਲੱਦਾ ਨੇ ਮੂਲ ਮੰਤਰ ਜਪਣਾ ਬੰਦ ਨਹੀਂ ਕੀਤਾ। ਉਸ ਦੀ ਆਵਾਜ਼ ਥੋੜੀ ਹੌਲੀ ਹੋ ਗਈ ਸੀ, ਪਰ ਉਹ ਅੰਦਰੋਂ ਮੂਲ ਮੰਤਰ ਜੀ ਦਾ ਜਾਪ ਕਰਦਾ ਹੀ ਰਿਹਾ। ਪਰ ਉਸ ਦੇ ਮਨ ਵਿੱਚ ਡਰ ਘੱਟ ਹੋਣ ਲੱਗਾ ਹੁਣ ਹੌਲੀ ਹੌਲੀ। ਉਹ ਉਸਨੇ ਸੋਚਿਆ, ਹੇ ਨਿਰਭਉ ਪੁਰਖ, ਤੂੰ ਨਿਰਵੈਰ ਹੈ, ਮੈਨੂੰ ਭਰੋਸਾ ਹੈ। ਰਾਤ ਡੂੰਘੀ ਹੋ ਗਈ। ਡਾਕੂ ਆਪਣੇ ਨਸ਼ੇ ਵਿੱਚ ਡੁੱਬ ਗਏ, ਪਰ ਕਾਲਾ ਖੰਜਰ ਜਿਹੜਾ ਸੀ ਉਹ ਨੀਂਦ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਸਨੇ ਭਾਈ ਲੱਦੇ ਨੂੰ ਵੇਖਿਆ ਜੋ ਬੰਨਿਆ ਹੋਇਆ ਬੈਠਾ ਮੰਤਰ ਦਾ ਜਾਪ ਹੀ ਕਰੀ ਜਾ ਰਿਹਾ ਸੀ। ਉਸ ਦੀ ਆਵਾਜ਼ ਹੁਣ ਥੋੜੀ ਜ਼ੋਰਦਾਰ ਹੋ ਗਈ ਸੀ ਪਹਿਲਾਂ ਨਾਲੋਂ। ਹੁਣ ਉਹ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਕਾਲਾ ਖੰਜਰ ਨੂੰ ਗੁੱਸਾ ਆ ਗਿਆ ਇਹ ਸ਼ਬਦ ਸੁਣਦਿਆਂ। ਉਹ ਉੱਠਿਆ ਤੇ ਚੀਕਿਆ, ਤੂੰ ਚੁੱਪ ਕਿਉਂ ਨਹੀਂ ਕਰਦਾ, ਤੂੰ ਬਕਵਾਸ ਕਿਉਂ ਕਰ ਰਿਹਾ? ਉਸਨੇ ਭਾਈ ਲੱਦੇ ਨੂੰ ਥੱਪੜ ਮਾਰ ਦਿੱਤਾ। ਪਰ ਅਜੀਬ ਗੱਲ, ਜਿਵੇਂ ਹੀ ਉਹ ਥੱਪੜ ਮਾਰਨ ਲਈ ਹੱਥ ਉਠਾਇਆ ਉਸਨੇ, ਉਸ ਨੂੰ ਆਪਣੇ ਹੱਥ ਵਿੱਚ ਤਿੱਖੀ ਜਿਹੀ ਸੱਟ ਲੱਗੀ। ਉਹ ਚੀਖ ਪਿਆ ਅਤੇ ਪਿੱਛੇ ਡਿੱਗ ਗਿਆ। ਡਾਕੂਆਂ ਨੇ ਉਸ ਨੂੰ ਉਠਾਇਆ, ਪਰ ਉਹ ਸਮਝ ਨਾ ਸਕੇ ਕਿ ਇਹ ਕੀ ਹੋਇਆ। ਭਾਈ ਲੱਦਾ ਨੇ ਜਪ ਜਾਰੀ ਰੱਖਿਆ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ। ਇਸ ਤਰ੍ਹਾਂ ਮੂਲ ਮੰਤਰ ਦਾ ਜਾਪ ਕਰਦਾ ਰਿਹਾ। ਉਸਦੇ ਮਨ ਵਿੱਚ ਗੁਰੂ ਦੀ ਯਾਦ ਆਉਂਦੀ ਰਹੀ। ਇਹ ਤਾਕਤ ਨਾਮ ਦੀ ਸੀ, ਨਾ ਕਿ ਤੇਰੀ। ਡਾਕੂਆਂ ਨੇ ਭਾਈ ਲੱਦੇ ਨੂੰ ਛੱਡ ਕੇ ਆਪਣੇ ਸਰਦਾਰ ਨੂੰ ਵੇਖਣ ਲੱਗੇ। ਰਾਤ ਭਰ ਭਾਈ ਲੱਦਾ ਨੇ ਨਿਰੰਤਰ ਜਾਪ ਕੀਤਾ ਅਤੇ ਉਸ ਨੂੰ ਲੱਗਾ ਜਿਵੇਂ ਗੁਰੂ ਜੀ ਉਸ ਦੇ ਨਾਲ ਹੋਣ।
ਜਿਵੇਂ ਜਿਵੇਂ ਅੰਮ੍ਰਿਤ ਵੇਲਾ ਨੇੜੇ ਆਉਣ ਲੱਗਾ, ਕਾਲੇ ਖੰਜਰ ਨੂੰ ਰਾਤ ਭਰ ਨੀਂਦ ਨਾ ਆਈ। ਉਸ ਨੂੰ ਆਪਣੇ ਜੀਵਨ ਦੀਆਂ ਸਾਰੀਆਂ ਬੁਰੀਆਂ ਯਾਦਾਂ ਯਾਦ ਆਉਣ ਲੱਗੀਆਂ। ਕਿਵੇਂ ਉਹ ਸੋਟੇ ਤੋਂ ਡਾਕੂ ਬਣ ਗਿਆ, ਲੋਕਾਂ ਨੂੰ ਲੁੱਟਿਆ, ਅਨੇਕਾਂ ਨੂੰ ਮਾਰਿਆ। ਉਸ ਨੂੰ ਪਛਤਾਵਾ ਹੋਣ ਲੱਗਾ। ਉਹ ਭਾਈ ਲੱਦੇ ਕੋਲ ਗਏ ਅਤੇ ਪੁੱਛਿਆ, ਓਏ ਫਕੀਰਾ, ਤੂੰ ਰਾਤ ਭਰ ਇਹ ਕੀ ਜਪ ਕਰਦਾ ਰਿਹਾ? ਮੇਰੇ ਮਨ ਵਿੱਚ ਅਜੀਬ ਸ਼ਾਂਤੀ ਆ ਰਹੀ ਹੈ, ਪਰ ਡਰ ਵੀ ਲੱਗ ਰਿਹਾ ਹੈ। ਭਾਈ ਲੱਦਾ ਨੇ ਉਸ ਨੂੰ ਪੂਰਾ ਮੂਲ ਮੰਤਰ ਸੁਣਾਇਆ ਤੇ ਉਹ ਬੋਲਿਆ, ਇਹ ਤਾਂ ਵਾਹਿਗੁਰੂ ਜੀ ਦਾ ਨਾਮ ਹੈ, ਮੈਂ ਤਾਂ ਜੀਵਨ ਭਰ ਭੁਲੇਖਾ ਕੀਤਾ। ਉਸਨੇ ਆਪਣੇ ਹੱਥ ਜੋੜ ਕੇ ਭਾਈ ਲੱਦੇ ਨੂੰ ਮਾਫੀ ਮੰਗੀ ਅਤੇ ਕਿਹਾ, ਮੈਨੂੰ ਵੀ ਇਹ ਨਾਮ ਸਿਖਾ ਦੇ। ਭਾਈ ਲੱਦੇ ਨੇ ਉਸ ਨੂੰ ਖੋਲ ਦਿੱਤਾ ਤੇ ਉਹਨਾਂ ਨੇ ਮਿਲ ਕੇ ਜਪ ਕੀਤਾ। ਡਾਕੂ ਗਰੁੱਪ ਵਿੱਚੋਂ ਵੀ ਕਈ ਹੋਰ ਭਾਈ ਲੱਦੇ ਦੇ ਨਾਲ ਜੁੜ ਗਏ। ਚਮਤਕਾਰ ਹੋਇਆ, ਕਾਲੇ ਖੰਜਰ ਦਾ ਹੱਥ ਠੀਕ ਹੋ ਗਿਆ, ਜਿਵੇਂ ਵਾਹਿਗੁਰੂ ਨੇ ਰੱਖਿਆ ਕੀਤੀ ਹੋਵੇ। ਸਵੇਰ ਹੋਈ ਤਾਂ ਕਾਲਾ ਖੰਜਰ ਅਤੇ ਉਸਦੇ ਸਾਥੀਆਂ ਨੇ ਹਥਿਆਰ ਸੁੱਟ ਦਿੱਤੇ। ਉਹ ਭਾਈ ਲੱਦੇ ਨਾਲ ਗੁਰੂ ਜੀ ਦੇ ਕੋਲ ਗਏ। ਗੁਰੂ ਨਾਨਕ ਜੀ ਨੇ ਉਹਨਾਂ ਨੂੰ ਵੇਖ ਕੇ ਮੁਸਕਰਾਇਆ ਅਤੇ ਫਰਮਾਇਆ, ਲੱਦਿਆ, ਵੇਖਿਆ ਮੂਲ ਮੰਤਰ ਦੀ ਤਾਕਤ? ਨਾਮ ਵਿੱਚ ਤਾਕਤ। ਇਹ ਨਿਰਭਉ ਬਣਾਉਂਦਾ, ਇਹ ਨਿਰਵੈਰ ਕਰਦਾ ਹੈ, ਇਹ ਅਕਾਲ ਦੀ ਮੂਰਤ ਹੈ ਜੋ ਅਜੂਨੀ ਅਤੇ ਸੈਭੰਗ ਹੈ। ਗੁਰਪ੍ਰਸਾਦ ਨਾਲ ਹੀ ਇਹ ਤਾਕਤ ਪ੍ਰਗਟ ਹੁੰਦੀ ਹੈ। ਕਾਲੇ ਖੰਜਰ ਨੇ ਅੰਮ੍ਰਿਤ ਛਕਿਆ ਅਤੇ ਨਾਮ ਜਪਣ ਲੱਗਾ। ਉਸ ਉਹ ਬਾਅਦ ਵਿੱਚ ਇੱਕ ਪਰਮ ਗਿਆਨੀ ਬਣ ਗਿਆ। ਇਸ ਸਾਖੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਮੂਲ ਮੰਤਰ ਸਿਰਫ ਬਾਣੀ ਨਹੀਂ, ਇਹ ਵਾਹਿਗੁਰੂ ਦੀ ਰੂਹ ਹੈ। ਇਹ ਡਰ ਨੂੰ ਨਿਰਭਉ ਬਣਾਉਂਦਾ ਹੈ, ਵੈਰ ਨੂੰ ਨਿਰਵੈਰ ਕਰਦਾ ਹੈ। ਜੇ ਤੁਸੀਂ ਵੀ ਇਸ ਨੂੰ ਨਿਰੰਤਰ ਜਪੋਗੇ ਤਾਂ ਜੀਵਨ ਵਿੱਚ ਹਰ ਤੂਫਾਨ ਸ਼ਾਂਤ ਹੋ ਜਾਵੇਗਾ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੁਹਾਡੇ ਘਰ ਦੇ ਵਿੱਚ ਹੋਣ ਵਾਲੇ ਕਲੇਸ਼ ਇਹ ਸਭ ਖਤਮ ਹੋ ਜਾਣਗੇ। ਜੇਕਰ ਤੁਸੀਂ ਵੀ ਇੰਜ ਕਰਨਾ ਸ਼ੁਰੂ ਕਰ ਦਿੱਤਾ ਤਾਂ ਜ਼ਿੰਦਗੀ ਦਾ ਬਦਲਾਵ ਜ਼ਰੂਰ ਹੈ, ਕਿਉਂਕਿ ਮੂਲ ਮੰਤਰ ਆਪਣੇ ਆਪ ਦੇ ਵਿੱਚ ਇੱਕ ਮਹਾ ਮੰਤਰ ਹੈ। ਜੇਕਰ ਇਸ ਮੰਤਰ ਦਾ ਜਾਪ ਕਰਨਾ ਅਸੀਂ ਨੇ ਸ਼ੁਰੂ ਕਰ ਦਿੱਤਾ, ਅਸੀਂ ਜੋ ਵੀਰ ਜਾਂ ਭੈਣ ਇਸ ਮੰਤਰ ਦਾ ਜਾਪ ਕਰਦੇ ਹਨ, ਉਹ ਤਾਂ ਇਸ ਮਾੜੀ ਕਲਯੁਗ ਦੀ ਹਵਾ ਤੋਂ ਬਚਣਗੇ ਹੀ ਬਚਣਗੇ, ਪਰ ਨਾਲ ਨਾਲ ਉਹਨਾਂ ਦੇ ਪਰਿਵਾਰ ਦਾ ਵੀ ਪਾਰ ਉਤਾਰਾ ਜ਼ਰੂਰ ਹੋਵੇਗਾ। ਜੇਕਰ ਅਸੀਂ ਅੱਜ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਤਾਂ ਮੂਲ ਮੰਤਰ ਸਾਡੀ ਜ਼ਿੰਦਗੀ ਜ਼ਰੂਰ ਬਦਲੇਗਾ। ਭੈਣ ਭਰਾ, ਅੱਜ ਦੇ ਕਲਯੁਗ ਦੇ ਸਮੇਂ ਵਿੱਚ ਸਭ ਤੋਂ ਵੱਡੀ ਚਿੰਤਾ ਮਾਪਿਆਂ ਨੂੰ ਆਪਣੇ ਬੱਚਿਆਂ ਲਈ ਹੈ। ਬੁਰੀਆਂ ਸੰਗਤਾਂ, ਮਾੜੇ ਵਾਤਾਵਰਨ, ਨਸ਼ਿਆਂ ਤੇ ਨਕਾਰਾਤਮਕ ਵਿਚਾਰਾਂ ਦਾ ਅਸਰ ਬਹੁਤ ਤੇਜ਼ੀ ਨਾਲ ਬੱਚਿਆਂ ਦੇ ਮਨ ਤੇ ਪੈ ਰਿਹਾ। ਪਰ ਜੋ ਮਾਪਿਓ ਆਪਣੇ ਘਰ ਵਿੱਚ ਨਿਯਮਤ ਤੌਰ ਤੇ ਮੂਲ ਮੰਤਰ ਦਾ ਜਾਪ ਕਰਦੇ ਹਨ, ਉਹ ਆਪਣੇ ਬੱਚਿਆਂ ਉੱਤੇ ਆਦਰਸ਼ਟ ਸੁਰੱਖਿਆ ਦੀ ਚਾਦਰ ਤਾਣ ਦਿੰਦੇ ਹਨ। ਗੁਰੂ ਦੀ ਬਾਣੀ ਉਹਨਾਂ ਬੱਚਿਆਂ ਨੂੰ ਅੰਦਰੋਂ ਹਿੰਮਤ, ਚੰਗੀ ਸੋਚ, ਤੇਜ਼ ਅਕਲ ਅਤੇ ਸੱਚੇ ਰਾਹ ਦੀ ਪ੍ਰੇਰਣਾ ਦਿੰਦੀ ਹੈ। ਜਿਹੜੇ ਮਾਪੇ ਆਪਣੇ ਬੱਚਿਆਂ ਲਈ ਚਿੰਤਤ ਹਨ ਜਾਂ ਘਰ ਦੇ ਵਿੱਚ ਗਰੀਬੀ ਤੋਂ ਚਿੰਤਤ ਹਨ, ਉਹ ਦੂਜੇ ਅੱਜ ਤੋਂ ਹੀ ਤੁਸੀਂ ਸ਼ੁਰੂ ਕਰ ਲਓ। ਤੁਸੀਂ ਵੱਧ ਤੋਂ ਵੱਧ ਮੂਲ ਮੰਤਰ ਕਰਨਾ, ਇੱਕ ਹਫ਼ਤੇ ਵਿੱਚ ਹੀ ਤੁਹਾਨੂੰ ਆਪਣੇ ਘਰ ਦਾ ਮਾਹੌਲ ਬਦਲਿਆ ਹੋਇਆ ਮਹਿਸੂਸ ਹੋਣ ਲੱਗੇਗਾ। ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਮੂਲ ਮੰਤਰ ਦਾ ਜਾਪ ਸਿਰਫ ਮੂੰਹ ਨਾਲ ਹੀ ਨਹੀਂ, ਸਗੋਂ ਮਨ ਦੇ ਨਾਲ ਵੀ ਕਰਨਾ। ਜਦੋਂ ਅਸੀਂ ਹਰ ਅੱਖਰ ਨੂੰ, ਹਰ ਸ਼ਬਦ ਨੂੰ ਧਿਆਨ ਨਾਲ ਉਚਾਰਦੇ ਹਾਂ, ਹਰ ਗੁਣ ਨੂੰ ਆਪਣੇ ਅੰਦਰ ਵਸਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹ ਜਾਪ ਸਾਡੇ ਜੀਵਨ ਨੂੰ ਬਦਲ ਦਿੰਦਾ ਹੈ। ਇਸ ਦੇ ਅਸਰ ਨਾਲ ਘਰ ਵਿੱਚ ਕਲੇਸ਼ ਦੂਰ ਹੋ ਜਾਂਦੇ ਹਨ, ਰੁਜ਼ਗਾਰ ਵਿੱਚ ਰੁਕਾਵਟਾਂ ਖਤਮ ਹੋਣ ਲੱਗ ਪੈਂਦੀਆਂ ਹਨ ਅਤੇ ਮਨੁੱਖ ਦਾ ਵਿਸ਼ਵਾਸ ਰੱਬ ਉੱਤੇ ਹੋਰ ਮਜ਼ਬੂਤ ਹੋ ਜਾਂਦਾ ਹੈ। ਬੰਦਾ ਨਿਰਵੈਰ ਹੋ ਜਾਂਦਾ, ਨਿਰਭਉ ਹੋ ਜਾਂਦਾ। ਭੈਣ ਭਰਾ ਜੀ, ਜਿਹੜਾ ਵੀ ਮਨੁੱਖ ਆਪਣੇ ਜੀਵਨ ਵਿੱਚ ਸੁੱਖ, ਚੈਨ ਅਤੇ ਬਰਕਤਾਂ ਲੈਣਾ ਚਾਹੁੰਦਾ ਹੈ ਤਾਂ ਉਹ ਮੂਲ ਮੰਤਰ ਦਾ ਜਾਪ ਆਪਣੇ ਜੀਵਨ ਦਾ ਹਿੱਸਾ ਬਣਾ ਲੈਣ। ਜੇਕਰ ਉਹ ਮੂਲ ਮੰਤਰ ਦੇ ਜਾਪ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲੈਣਗੇ ਤਾਂ ਉਹਨਾਂ ਦੀ ਜ਼ਿੰਦਗੀ ਜ਼ਰੂਰ ਬਦਲੇਗੀ, ਕਿਉਂਕਿ ਮੂਲ ਮੰਤਰ ਦਾ ਜਾਪ ਹਰ ਇੱਕ ਇਨਸਾਨ ਦੀ ਜ਼ਿੰਦਗੀ ਬਦਲਦਾ ਹੈ। ਜੇਕਰ ਤੁਹਾਡੇ ਤੋਂ ਕੋਈ ਬਹੁਤਾ ਵੱਡਾ ਪਾਠ ਨਹੀਂ ਹੁੰਦਾ ਤਾਂ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਣਾ। ਸੋ ਜੇਕਰ ਮੇਰੇ ਭੈਣ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।